ਜੀ ਗੁਰਨਾਨਕ ਸਿੱਖਿਆ ਤੇ ਸੇਵਾ ਕੇਂਦਰ ਦਾ ਦੁਗਾਟਣ ਅਗਣਾ ਤੋਂ ਚੀਚਾ ਰੋਡ ਦੇ ਉੱਪਰ ਸ਼ੁਰੂ ਕੀਤਾ ਗਿਆ ਵਾ ਜਿਹਦੇ ਵਿੱਚ ਅਸੀਂ ਦੋ ਪ੍ਰੋਜੈਕਟ ਲੈ ਕੇ ਚੱਲੇ ਸੀ ਜਿਹਦੇ ਵਿੱਚ ਸਿੱਖਿਆ ਤੇ ਸਿਹਤ ਨੂੰ ਅਸੀਂ ਇਕੱਠੇ ਲੈ ਕੇ ਚੱਲੇ ਸੀ ਔਰ ਸਿੱਖਿਆ ਦੇ ਵਿੱਚ ਸਾਡੀ ਮੋਟੋ ਇਹ ਸੀ ਕਿ ਅਸੀਂ ਬੱਚਿਆਂ ਨੂੰ ਘਟੋ ਘਟ ਜਿਹੜੀ ਆਉਣ ਵਾਲੇ ਐਗਜ਼ਾਮ ਮੈਸ਼ਨ ਆ ਉਹਦੀ ਤਿਆਰੀ ਕਰਵਾ ਸਕੀਏ ਵਕ ਵਕਰੇ ਕੰਪੀਟੀਸ਼ਨ ਲੜਾ ਸਕੀਏ ਔਰ ਉਹਦੇ ਨਾਲ ਹੀ ਸਿਹਤ ਸੰਬੰਧੀ ਅਸੀਂ ਸਹੂਲਤਾਂ ਦੇਣਾ ਚਾਹੁੰਦੇ ਹਾਂ ਕਿਉਂਕਿ ਅੱਜ ਸਾਡੇ ਲੋਕ ਬਹੁਤ ਪਛੜੇ ਹੋਏ ਆਪਣੀ ਬੇਸਿਕ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਉਸ ਤੋਂ ਵੀ ਵਾਂਝੇ ਰਹਿ ਗਏ ਸੀ ਬਹੁਤ ਹੀ ਸ਼ੁਕੁਰਤ ਕੀਤਾ ਆਸ਼ੀਰਵਾਦ ਕੀਤੀ ਹੈ ਔਰ ਡਾਕਟਰ ਬਰਾਇ ਸਾਬ ਅੱਜ ਆਏ ਸੀ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਵੱਲੋਂ ਅੱਜ ਜਿਹੜੀ ਕਲੀਨਿਕਲ ਲੈਬ ਸਾਨੂੰ ਦਿੱਤੀ ਗਈ ਹੈ ਮੈਂ ਸਮਝਦਾ ਕਿ ਇਹ ਸਾਡੇ ਇਲਾਕੇ ਵਾਸਤੇ ਇੱਕ ਬਹੁਤ ਵੱਡੀ ਦੇਣ ਹੋਵੇਗੀ ਕਿ ਉਹ ਟੈਸਟ ਜਿਹੜੇ ਇੱਥੇ ਤੁਹਾਨੂੰ ਪਤਾ ਹੈ ਇੱਕ ਹਜ਼ਾਰਾਂ ਰੁਪਿਆਵਾਂ ਚ ਹੁੰਦੇ ਆ ਉਹ ਇਕਨੋਮੀਕਲ ਰੇਟ ਦੇ ਵਿੱਚ ਸਾਡੇ ਸਾਰੇ ਟੈਸਟ ਕੀਤੇ ਜਾਣਗੇ ਮਾਹਰ ਡਾਕਟਰਾਂ ਦੇ ਵੱਲੋਂ ਔਰ ਵਧੀਆ ਲੇਟੈਸਟ ਮਸ਼ੀਨਾਂ ਸਾਨੂੰ ਦਿੱਤੀਆਂ ਗਈਆਂ ਨੇ ਸੋ ਇਸ ਇਲਾਕੇ ਦਾ ਇਸ ਬਾਰਡਰ ਬੈਲਟ ਦਾ ਵਿੱਚ ਬਹੁਤ ਹੀ ਲੋਕ ਪਛੜੇ ਹੋਏ ਨੇ ਸਿੱਖਿਆ ਤੇ ਸਿਹਤ ਪੱਖੋਂ ਸਾਡੀ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਸਿਹਤ ਤੇ ਸਿੱਖਿਆ ਨੂੰ ਅਸੀਂ ਪ੍ਰਮੋਟ ਕਰ ਸਕੀਏ ਔਰ ਅੱਗੇ ਲੈ ਕੇ ਜਾ ਸਕੀਏ ਔਰ ਇਹੋ ਜਿਹੇ ਜਿਹੜਾ ਡਾਕਟਰ ਡਾਕਟਰ ਬਖਸ਼ੀ ਸਿੰਘ ਜੀ ਸੰਧੂ ਸਰਦਾਰ ਹਰ ਸਿੰਘ ਜੀ ਯੂਐਸਏ ਤੋਂ ਜੋ ਬੈਠੇ ਨੇ ਉਹਨਾਂ ਵੱਲੋਂ ਸਾਰਾ ਸਾਨੂੰ ਯੋਗਦਾਨ ਕੀਤਾ ਗਿਆ ਔਰ ਆਜੀ ਯੋਗਦਾਨ ਸਾਨੂੰ ਡਾਕਟਰ ਐਸ ਪੀ ਐਸ ਬਰਾਏ ਸਾਹਿਬਾ ਨਾਲ ਮਿਲਿਆ ਹੈ ਉਹਨਾਂ ਨੇ ਸਾਨੂੰ ਇਹ ਲੈਬ ਦਿੱਤੀ ਹੈ ਔਰ ਅੱਗੇ ਵੀ ਇਹਨਾਂ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਹੈ ਕਿ ਕੰਪਿਊਟਰ ਸੈਂਟਰ ਔਰ ਤੇ ਸਿਲਾਈ ਸੈਂਟਰ ਜਿਹੜੀ ਹੈ ਉਹ ਵੀ ਜੀ ਸ਼ੁਰੂਆਤ ਕੀਤਾ ਜਾਊਗਾ ਤਾਂ ਕਿ ਬੱਚਿਆਂ ਨੂੰ ਕੰਪਿਊਟਰ ਚ ਨਿਪੁੰਨ ਕੀਤਾ ਜਾਵੇ ਅਤੇ ਬੱਚੀਆਂ ਜਿਹੜੀਆਂ ਪਿੰਡਾਂ ਦੇ ਵਿੱਚ এডਿਕੇਸ਼ਨ ਪੂਰੀ ਕਰ ਚੁੱਕੀਆਂ ਉਹਨਾਂ ਨੂੰ ਘਟੋ ਘਟ ਕੁਛ ਨਾ ਕੋ ਸੈਲਫ ਆਪਣੀ ਉਹ ਕਮਾਈ ਕਰ ਸਕਣ ਕੋਈ ਕੋ ਨਾ ਕੋ ਸਾਧਨ ਬਣਾ ਸਕਣ ਕਿ ਉਹ ਆਪਣੇ ਘਰ ਦੇ ਵਿੱਚ ਸਲਾਈ ਦਾ ਰਜਗਾਰ ਸ਼ੁਰੂ ਕਰ ਸਕਣ ਸਰਕਾਰਾਂ ਫੇਲ ਹੋ ਜਾਂਦੀਆਂ ਜੀ ਪਰ ਤੁਸੀਂ ਇਸ ਕਦਮ ਨੂੰ ਕਿਦਾਂ ਦੇਖਦੇ ਹੋ ਹਾਂਜੀ ਸਰਕਾਰਾਂ ਫੇਲ ਹੋ ਜਾਂਦੀਆਂ ਜੀ ਇੱਥੇ ਤੱਕ ਆਰਾਮੀ ਆਂਦੇ ਨੇ ਵੇਖੋ ਜੀ ਜਿੱਥੇ ਲੋਕ ਜੁੜ ਜਾਣ ਉੱਥੇ ਸਰਕਾਰਾਂ ਦੀ ਕੋਈ ਗੱਲ ਨਹੀਂ ਹੁੰਦੀ ਗੱਲ ਲੋਕਾਂ ਦੀ ਗੱਲ ਹੁੰਦੀ ਆ ਲੋਕ ਸਾਡੇ ਨਾਲ ਜੁੜੇ ਨੇ ਆ ਲੋਕਾਂ ਦੀ ਭਾਵਨਾ ਵਾ ਅਸੀਂ ਇੱਥੇ ਡੈਡੀਕੇਸ਼ਨ ਆ ਸਾਡੀ ਟੀਮ ਐ ਇੱਥੇ ਤਕਰੀਬਨ ਅਸੀਂ 7-8 ਮੈਂਬਰ ਐ ਡੈਡੀਕੇਸ਼ਨ ਨਾਲ ਕੰਮ ਕਰਦੇ ਆ ਸਾਰੇ ਆਪ ਆਪਣੀ ਜੌਬ ਵਾਲੇ ਆ ਗਵਰਨਮੈਂਟ ਕੋਈ ਗਵਰਨਮੈਂਟ ਜੌਬ ਕਰਦਾ ਪਿਆ ਕੋਈ ਪ੍ਰਾਈਵੇਟ ਕਰਦਾ ਪਿਆ ਕੋਈ ਐਗਰੀਕਲਚਰ ਕਰਦਾ ਪਿਆ ਅਹੀਂ ਵਿੱਚੋਂ ਟਾਈਮ ਕੱਢ ਕੇ ਕਰਦੇ ਉਹ ਹੀ ਚੀਜ਼ਾਂ ਕਾਮਯਾਬ ਹੁੰਦੀਆਂ ਜਿਹੜੀਆਂ ਦਿਲੋਂ ਕੀਤੀਆਂ ਜਾਣ ਡਿਊਟੀ ਵਾਲਾ ਕੰਮ ਕੋਈ ਨਹੀਂ ਅਸੀਂ ਦਿਲੋਂ ਕਰਨ ਵਾਲੇ ਬੰਦੇ ਆ ਸਾਰੇ ਇੱਥੇ ਔਰ ਜਿੱਥੇ ਉਹ ਬਰਾਏ ਸਾਹਿਬ ਉਹ ਜਿੱਥੇ ਵੇਖੋ ਜਿੰਨੀ ਇਹਨਾਂ ਵੱਲੋਂ ਦੇਣ ਆ ਇਹਨਾਂ ਵੱਡਾ ਕੰਮ ਕਰ ਰਿਆ ਤੇ ਇਹਨਾਂ ਵੱਲੋਂ ਸਾਨੂੰ ਹੋਰ ਬਹੁਤ ਸਮੋਟੀਵੇਸ਼ਨ ਮਿਲੂਗੀ ਅਸੀਂ ਹੋਰ ਕੰਮ ਨੂੰ ਅੱਗੇ ਲੈ ਕੇ ਚੱਲਾਂਗੇ ਸਰਕਾਰਾਂ ਦੇ ਵਿੱਚ ਤੁਹਾਨੂੰ ਪਤਾ ਕਈ ਕਾਰਨ ਹੁੰਦੇ ਫੇਲੀਅਰ ਦੇ ਕਈ ਸਰਕਾਰ ਆਈਆਂ ਕਈ ਗਈਆਂ ਅੱਜ ਅਸੀਂ ਚਿੱਟਾ ਅੰਮ੍ਰਿਤਸਰ ਵਿੱਚ ਅਲਿ ਬਿਲਡਿੰਗ ਦੇਖ ਰਹੇ ਹਾਂ ਤਕਰੀਬਨ ਸਰ ਬਖਸ਼ੀਰ ਸਿੰਘ ਜੀ ਤੇ ਕਰਨ ਸਿੰਘ ਜਿਹੜੇ ਦੋਨੋਂ ਭਰਾ ਨੇ ਯੂ ਐਸ ਏ ਸੋ ਉਹਨਾਂ ਦੇ ਸਹਿਯੋਗ ਨਾਲ ਇਹ ਜਿਹੜੀ ਬਿਲਡਿੰਗ ਅਲਿਸ਼ਾਨ ਬਣਾਈ ਗਈ ਹੈ ਜਿੱਥੇ ਕਿ ਉੱਚੀ ਸਿੱਖਿਆ ਦਿੱਤੀ ਜਾਣੀ ਹੈ ਹੈਲਥ ਦੇ ਉੱਤੇ ਹੋ ਗਿਆ ਜਾਂ ਤੁਹਾਡਾ ਮੈਡੀਕਲ ਫੈਸਿਲਿਟੀਆਂ ਹੋ ਗਿਆ এডਿਕੇਸ਼ਨ ਫੈਸਿਲਿਟੀਆਂ ਹੋ ਗਈਆਂ ਇਹ ਸਾਰੀਆਂ ਕਾਫੀ 16 17 ਕੰਮ ਜਿਹੜੇ ਇਹਨਾਂ ਨੇ ਉਲਿਕੇ ਹੋਏ ਨੇ ਇਹ ਵਾਰੀ ਵਾਰੀ ਕਰਕੇ ਸਾਰੇ ਜਿਹੜੇ ਪ੍ਰੋਜੈਕਟ ਇੱਥੇ ਸ਼ੁਰੂ ਹੋਣ ਗਏ ਇੱਥੇ ਇਸ ਤਰ੍ਹਾਂ ਹੀ ਸਰਬਦੇਵ ਪਲਾਚੈਟੇਬਲ ਟਸਟੋਲੋ ਜਿਸ ਤਰ੍ਹਾਂ ਸਾਡੀਆਂ ਲੈਬਾਰਟਰੀਸ ਤੇ ਸਾਡੇ ਪ੍ਰੋਜੈਕਟ ਚੱਲ ਰਹੇ ਨੇ 95 96 ਲੈਬਾਰਟਰੀ ਸਾਡੀਆਂ ਖੁੱਲ ਚੁੱਕੀਆਂ ਨੇ ਸੋ ਅੱਜ ਇੱਥੇ ਇਸ ਚੀਜ਼ ਨੂੰ ਦੇਖਦੇ ਆਂ ਅੱਜ ਇੱਥੇ ਵੀ ਇੱਕ ਕੰਪਲਟਰੀ ਜਿਹੜੀ ਖੋਲ ਦਿੱਤੀ ਗਈ ਹੈ ਜਿਹੜੀ ਕਿ ਪਬਲਿਕ ਨੂੰ ਸਮਰਪਿਤ ਹੋ ਗਈ ਹੈ ਅੱਜ ਤੋਂ ਇਹਨਾਂ ਨੇ ਕੰ ਔਰ ਕੁਝ ਡਿਮਾਂਡ ਸੀ ਜਿੱਦਾਂ ਕਿ ਅਸੀਂ ਸਕਿੱਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ ਅੱਜ ਸਾਰੇ ਅਸੀਂ ਦੇਖ ਰਹੇ ਹਾਂ ਕਿ ਬੱਚੇ ਸਾਡੇ ਸਾਰੇ ਬਾਹਰ ਭਜਦੇ ਜਾ ਰਹੇ ਨੇ ਇੱਥੇ ਬੱਚੇ ਮਿਲਦੇ ਨਹੀਂ ਆਪਾਂ ਨੂੰ ਈਵਨ ਅਸੀਂ ਚੰਡੀਗੜ੍ਹ 'ਚ ਇੱਕ ਸੈਂਟਰ ਚਲਾ ਰਹੇ ਹਾਂ ਜਿੱਥੇ ਸਾਡੇ ਕੋਲ ਅਸੀਂ ਇੱਕ ਕੋਚਿੰਗ ਸੈਂਟਰ ਸਾਡਾ ਅਸੀਂ ਦੇ ਰਹੇ ਹਾਂ ਤੇ ਉੱਥੇ ਪੰਜਾਬ 'ਚੋਂ ਬੱਚੇ ਨਹੀਂ ਮਿਲਦੇ ਹੁਣ ਸਾਨੂੰ 42 ਬੱਚੇ ਅਸਲੇ ਸਾਡੇ ਕੋਲ ਹੋਏ ਨੇ ਸਾਰੇ ਉਹਨਾਂ 'ਚੋਂ ਸਿਰਫ 2 ਬੱਚੇ ਪੰਜਾਬ ਦੇ ਨੇ ਬਾਕੀ ਬਾਕੀ ਸਟੇਟਾਂ ਦੇ ਨੇ ਅਸੀਂ ਨਾ ਤਾਂ ਉਹਨਾਂ ਨੂੰ ਵੀ ਨਹੀਂ ਕਰ ਸਕਦੇ ਕਿਉਂਕਿ ਅਸੀਂ ਸੈਂਟਰ ਖੋਲ੍ਹਿਆ ਤੇ ਚਲਾਣਾ ਤੇ ਅਸੀਂ ਨਾ ਨਹੀਂ ਕਰ ਸਕਦੇ ਕਿਸੇ ਨੂੰ ਲੇਕ ਤੋ ਇਸ ਤਰੀਕੇ ਨਾਲ ਕੰਪਿਊਟਰ ਸੈਂਟਰ ਸਲਾਈ ਸੈਂਟਰ ਦੀਆਂ ਦੀ ਮੰਗ ਸੀ ਉਹ ਵੀ ਅਸੀਂ ਕਰ ਰਹੇ ਹਾਂ ਕਿ ਬਹੁਤ ਜਲਦੀ ਹੀ ਅਸੀਂ ਉਹ ਵੀ ਖੋਲ੍ਹ ਦਾਂਗੇ ਇਸ ਤੋਂ ਇਲਾਵਾ ਵੀ ਜਿਹੜੀਆਂ ਹੋਰ ਫੈਸਿਲਿਟੀਆਂ ਹੈਗੀਆਂ ਜਿਦਾ ਮੈਡੀਕਲ ਦੀਆਂ ਅੱਜ ਇਹਨਾਂ ਨੇ ਡਾਕਟਰ ਰੱਖ ਲਿਆ ਇੱਥੇ ਇੱਕ ਲੈਬ ਬੁਲ ਗਈ ਹੈ ਇਸ ਤੋਂ ਇਲਾਵਾ ਜੋ ਫੈਸਿਲਿਟੀਆਂ ਅਸੀਂ ਸਮਝਾਂਗੇ ਇੱਥੇ ਹੋਰ ਚਾਹੀਦੀਆਂ ਨੇ ਪਬਲਿਕ ਨੂੰ ਉਹ ਟਰਸਟ ਵਾਲਾ ਅਸੀਂ ਜ਼ਰੂਰ ਇਹਨਾਂ ਨੂੰ ਮਹੱਇਆ ਕਰਾਵਾਂਗੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਬਰਾਏ ਹੋਰੀਆਂ ਜਿਥੇ ਚੀਚਾ ਪਿੰਡ ਪਹੁੰਚ ਨੇ ਜਿੱਥੇ ਲੰਗਰ ਚੱਲੇ ਗੁਰਸ਼ਬਦ ਸੰਸਥਾ ਜਿਹੜੀ ਜਿਹੜੀ ਪਹਿਲਾਂ ਧਾਰਮਿਕ ਖੇਤਰ ਦੇ ਵਿੱਚ ਕੰਮ ਕਰਦੀ ਸੀ ਬਾਅਦ ਦੇ ਵਿੱਚ ਇਹਨਾਂ ਨੇ ਬੱਚਿਆਂ ਨੂੰ ਮੁੱਖ ਰੱਖ ਕੇ ਉਹਨਾਂ ਦੇ ਭੁੱਖ ਨੂੰ ਮੁੱਖ ਰੱਖ ਕੇ ਸਿੱਖਿਆ ਤੇ ਸਿਹਤ ਉਹ ਸਹੂਲਤਾਂ ਵੀ ਇੱਥੇ ਦੇਣੀਆਂ ਸ਼ੁਰੂ ਕੀਤੀਆਂ ਨੇ ਗੁਰਨਾਨਕ ਸੇਵਾ ਤੇ ਸਿੱਖਿਆ ਕੇਂਦਰ ਨਾਂ ਦੀ ਜਿਹੜੀ ਇਹ ਬਿਲਡਿੰਗ ਬਣੀ ਆ ਕੇਂਦਰ ਬਣਿਆ ਬਹੁਤ ਆਲੀਸ਼ਾਨ ਬਹੁਤ ਵਧੀਆ ਇਹ ਇਮਾਰਤ ਆ ਸਾਰੀ ਇਸ ਇਲਾਕੇ ਦੇ ਵਿੱਚ ਪਿੰਡੂ ਖੇਤਰ ਦੇ ਨਰੋਲ ਪਿੰਡੂ ਖੇਤਰ ਦੇ ਵਿੱਚ ਇਹ ਬੜਾ ਵੱਡਾ ਯੋਗਦਾਨ ਆ ਸੰਸਥਾ ਵੱਲੋਂ ਅੱਜ ਰਾਏ ਸਾਹਿਬ ਆਏ ਸੀਗੇ ਜਿਹੜੀਆਂ سلسلہ ਸੱਨੀ ਉਭਰਾਏ ਕਲੀਨਿਕਲ ਲੈਬਸ ਖੋਲਣ ਦਾ ਜਿਹੜੀਆਂ ਕਿ ਬਾਜ਼ਾਰ ਨਾਲੋਂ ਬਹੁਤ ਘੱਟ ਕੀਮਤ ਤੇ ਜਿਹਨੂੰ ਨੋ ਪ੍ਰੋਫਿਟ ਨੋ ਲਾਸ ਕਹਿ ਸਕਦੇ ਅਸੀਂ ਉਹਨਾਂ ਕੀਮਤਾਂ ਤੇ ਜਿਹੜੇ ਸਿਹਤ ਦੇ ਬੁਨਿਆਦੀ ਟੈਸਟ ਜਿਹੜੇ ਕਰਦੀਆਂ ਨੇ ਉਹਦਾ ਕੋਈ ਲਗਭਗ 90 95 ਉਤਰੀ ਭਾਰਤ ਦੇ ਵਿੱਚ ਕੋਈ ਚੁੱਕੀ ਹੈ ਕਲੀਨਿਕਲ ਲੈਬਸ ਅੱਜ ਇੱਥੇ ਇੱਕ ਕਲੀਨਿਕਲ ਲੈਬ ਦਿੱਤੀ ਗਈ ਆ ਬਕਾਇਦਾ ਜਿਹੜੀ ਆ ਆਧੁਨਿਕ ਮਸ਼ੀਨਰੀ ਜਿਹੜੀ ਲੇਟੈਸਟ ਮਸ਼ੀਨਰੀ ਆ ਉਹ ਦਿੱਤੀ ਗਈ ਹੈ ਸਥਾਪਿਤ ਕੀਤੀ ਗਈ ਹੈ ਲੈਬ ਅੱਜ ਤੋਂ ਚਾਲੂ ਹੋ ਚੁੱਕੀ ਆ ਇਦੇ ਨਾਲ ਹੀ ਸੰਸਥਾ ਵੱਲੋਂ ਬੇਨਤੀ ਸੀ ਕਿ ਇੱਥੇ ਸਿਲਾਈ ਸੈਂਟਰ ਤੇ ਕੰਪਿਊਟਰ ਸੈਂਟਰ ਛੋਟੇ ਛੋਟੇ ਯਤਨਾਂ ਦੀ ਲੋੜ ਆ ਉਹ ਵੀ ਬਰਾਇ ਸਾਬ ਨੇ ਯੈਸ ਕਰਤੀ ਆ ਕਿ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਬੱਤ ਦਾ ਪੁਲ ਟਰਸਟ ਵੱਲੋਂ ਇੱਥੇ ਕੋਲ ਦਿੱਤਾ ਜਾਵੇਗਾ ਸੋ ਮੈਂ ਸਮਝਦਾ ਕਿ ਇਸ ਕਿਤੇ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਕੰਮ ਕਰਨ ਵਾਲੀ ਸੰਸਥਾ ਆ ਉਹ ਆਪਣੇ ਆਪ ਦੇ ਇੱਕ ਚਾਨਣ ਮਨਾਰੇ ਵਾਂਗ ਕੰਮ ਕਰਦੀ ਆ ਜਿਹੜਾ ਇਸ ਇਲਾਕੇ ਦੇ ਨੌਜਵਾਨਾਂ ਨੂੰ ਬੱਚਿਆਂ ਨੂੰ ਲੋੜਵੰਦਾਂ ਨੂੰ ਖਾਸ ਕਰਕੇ ਜਿੱਥੇ ਧਾਰਮਿਕ ਖੇਤਰ ਦੇ ਵਿੱਚ ਜਾਂ ਗੁਰਮਤਿ ਦੇ ਖੇਤਰ ਦੇ ਵਿੱਚ ਉਹ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਸਿਹਤ ਦੇ ਰਹੇ ਨੇ ਉੱਥੇ ਨਾਲ ਹੀ ਉਹਨਾਂ ਦੇ ਭੁੱਖ ਨੂੰ ਲੈ ਕੇ ਵੀ ਚੰਗੀ ਸਿਹਤ ਜਿਹੜੀ ਆ ਉਹ ਇਹ ਦੇਣ ਦਾ ਕੰਮ ਕਰੂਗੀ ਏ ਤੇ ਸਰਬੱਤ ਦਾ ਭਲਾ ਟਰਸਟ ਵੱਲੋਂ ਜਿੰਨਾ ਕੁ ਯੋਗਦਾਨ ਬਣਦਾ ਉਹ ਜਿੰਨੀ ਮਦਦ ਇਹਨਾਂ ਦੀ ਹੋ ਸਕਦੀ ਹੋਈ ਪ੍ਰਾਇਤ ਸਾਬ ਨੇ ਭਰੋਸਾ ਦਵਾਇਆ ਕਿ ਉਹ ਜ਼ਰੂਰ ਕਰਨਗੇ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp channel par